ਲੱਗੀ ਜੀ ਏਕੇ ਟੈਕਸ ਬ੍ਰਾਂਡ ਦੀ ਤਿੰਨ ਸੌ ਰੁਪਏ ਦੇ ਵਿੱਚ, ਚੈੱਕ ਕਰ ਲਓ ਜੀ। ਏਕੇ ਟੈਕਸ ਬ੍ਰਾਂਡ ਦੀ ਸੇਲ ਤਿੰਨ ਸੌ ਤਿੰਨ ਸੌ ਰੁਪਏ ਦਾ ਕਰਤਾ ਸੂਟ, ਪੰਜ ਮੀਟਰ ਸੂਟ ਤਿੰਨ ਸੌ ਦਾ। ਜਿਹੜਾ ਡਿਜ਼ਾਈਨ ਸੋਹਣਾ ਲੱਗਦਾ ਉਹਨੂੰ ਬੁੱਕ ਕਰ ਲਓ ਜਲਦੀ ਜਲਦੀ। ਤਿੰਨ ਸੌ ਰੁਪਏ ਵਿੱਚ ਆਫਰ ਲੱਗੀ ਜੀ। ਏਕੇ ਟੈਕਸ ਬ੍ਰਾਂਡ ਦਾ ਪੰਜ ਮੀਟਰ ਸੂਟ ਤਿੰਨ ਸੌ ਦਾ ਜੀ। ਬਾਜ਼ਾਰਾਂ ਦੇ ਵਿੱਚ ਤੁਸੀਂ ਨੌ ਸੌ, ਪੰਜ ਸੌ, ਸੱਤ ਸੌ, ਛੇ ਸੌ ਇਸ ਤਰ੍ਹਾਂ ਖਰੀਦੋਗੇ ਜੀ। ਮਿਕਸ ਕਾਟਨ ਦਾ ਸੂਟ ਹੁੰਦਾ, ਤਿੰਨ ਸੌ ਰੁਪਏ ਵਿੱਚ ਸੇਲ ਦੇ ਵਿੱਚ ਲੱਗ ਗਿਆ ਜੀ। ਤਿੰਨ ਸੌ ਰੁਪਏ ਦਾ ਧਮਾਕਾ ਆਫਰ, ਤਿੰਨ ਸੌ ਰੁਪਏ ਦਾ ਸੂਟ ਪੰਜ ਮੀਟਰ ਜੀ। ਚੈਲੰਜ ਹੈ, ਤਿੰਨ ਸੌ ਰੁਪਏ ਦੇ ਵਿੱਚ ਸੂਟ ਮਿਲ ਜੇ ਜੀ ਏਕੇ ਟੈਕਸ ਬ੍ਰਾਂਡ ਦਾ ਜੀ। ਤੁਸੀਂ Alisher ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਥਾਣਾ ਰੋਡ ਭੀਖੀ ਦੇ ਵਿਜ਼ਿਟ ਕਰੋ ਜੀ ਤੇ ਆਨਲਾਈਨ ਆਰਡਰ ਬੁੱਕ ਕਰੋ ਜੀ। ਕੈਸ਼ ਔਨ ਡਿਲੀਵਰੀ ਇਹਨਾਂ ਦੀ ਨਹੀਂ ਹੋਣੀ, ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ। ਤਿੰਨ ਸੌ ਰੁਪਏ ਦਾ ਸੂਟ ਕਰਤਾ ਜੀ। ਬਾਜ਼ਾਰਾਂ ਦੇ ਵਿੱਚ ਪੰਜ ਸੌ ਵਾਲਾ ਸੂਟ ਤਿੰਨ ਸੌ ਦਾ ਵਿੱਚ ਕਰਤਾ ਜੀ। ਤਿੰਨ ਤਿੰਨ ਸੌ ਰੁਪਏ ਦੇ ਵਿੱਚ, ਤਿੰਨ ਤਿੰਨ ਸੌ ਰੁਪਏ ਵਿੱਚ ਸੇਲ ਮੇਲਾ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਸੱਠ ਰੁਪਏ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੋਣੀ। ਆਨਲਾਈਨ ਪੇਮੈਂਟ ਤੇ ਇੱਕ ਸੂਟ ਦੀ ਸ਼ਿਪਿੰਗ ਸੱਠ ਹੈ ਜੀ, ਦੋ ਦੀ ਅੱਸੀ, ਚਾਰ ਦੀ ਸੌ। ਜਿਵੇਂ ਅੱਗੇ ਤੁਸੀਂ ਦਸ ਸੂਟ ਲਓਗੇ ਉਹਦਾ ਦੋ ਸੌ ਹੈ ਜੀ। ਦਸ ਸੂਟਾਂ ਦੀ ਸ਼ਿਪਿੰਗ ਦੋ ਸੌ। ਤਿੰਨ ਸੌ ਰੁਪਏ ਦੇ ਵਿੱਚ ਹੀ ਸੂਟ ਕਰਤੇ ਜੀ। ਪੰਜ ਮੀਟਰ ਸੂਟ ਤਿੰਨ ਸੌ ਰੁਪਏ ਦਾ ਜੀ, ਪੰਜ ਮੀਟਰ ਸੂਟ ਤਿੰਨ ਸੌ ਦਾ। ਏਕੇ ਟੈਕਸ ਬ੍ਰਾਂਡ ਦੀ ਸੇਲ ਲੱਗੀ ਜੀ। ਏਕੇ ਟੈਕਸ ਬ੍ਰਾਂਡ ਦੀ ਸੇਲ ਲੱਗੀ ਤਿੰਨ ਸੌ ਰੁਪਏ ਵਿੱਚ, ਤਿੰਨ ਤਿੰਨ ਸੌ ਰੁਪਏ ਦੇ ਵਿੱਚ ਸੇਲ ਮੇਲਾ ਕਰਤਾ, ਲੁੱਟ ਲਓ ਫਾਇਦਾ ਜੀ। ਬਹੁਤ ਸੋਹਣੀ ਸੇਲ ਲੱਗੀ ਹੈ ਜੀ, ਜਲਦੀ ਪਹੁੰਚੋ। Alisher ਵਾਲਿਆਂ ਦਾ ਕੱਪੜੇ ਦਾ ਸ਼ੋਰੂਮ ਥਾਣਾ ਰੋਡ ਭੀਖੀ ਜੀ। ਥਾਣਾ ਰੋਡ, Alisher ਵਾਲਿਆਂ ਦਾ ਕੱਪੜੇ ਦਾ ਸ਼ੋਰੂਮ ਥਾਣਾ ਰੋਡ ਭੀਖੀ। ਜਲਦੀ ਪਹੁੰਚੋ ਜੀ ਲਵੇ ਲਾਉਣੇ ਪਿੰਡ ਵਾਲੇ, ਸੇਲ ਦਾ ਫਾਇਦਾ ਲਓ ਜੀ ਪੂਰਾ। ਸੋਹਣੀ ਸੇਲ ਲੱਗੀ, ਵੱਡੀ ਧਮਾਕੇ ਆਫਰ ਲੱਗੀ ਏਕੇ ਟੈਕਸ ਬ੍ਰਾਂਡ ਦਾ। ਏਕੇ ਟੈਕਸ ਬ੍ਰਾਂਡ ਦਾ ਤਿੰਨ ਸੌ ਰੁਪਏ ਵਿੱਚ ਕਰਤਾ ਜੀ। ਲਵੇ ਲਾਉਣੇ ਪਿੰਡ ਵਾਲੇ, ਜਿਹੜੇ ਪੰਜਾਹ ਕਿਲੋਮੀਟਰ ਦੇ ਏਰੀਆ ਦੇ ਪਿੰਡ ਵਾਲੇ ਨੇ, ਜਲਦੀ ਜਲਦੀ ਪਹੁੰਚ ਜਾਓ ਜੀ, ਆਨਲਾਈਨ ਆਰਡਰ ਕਰ ਦਿਓ ਜੀ। ਤਿੰਨ ਸੌ ਰੁਪਏ ਦੇ ਵਿੱਚ ਸੂਟ ਕਰਤਾ ਜੀ। ਤਿੰਨ ਤਿੰਨ ਸੌ ਰੁਪਏ ਦੇ ਵਿੱਚ ਧਮਾਕਾ ਸੇਲ, ਤਿੰਨ ਸੌ ਰੁਪਏ ਵਿੱਚ ਧਮਾਕਾ ਸੇਲ ਜੀ। ਬਹੁਤ ਵੱਡੀ ਸੇਲ ਲੱਗੀ।